ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਦਮਦਮੀ ਤੇ ਤੁਸੀਂ ਜੁੜੇ ਹੋ ਧਰਮਿੰਦਰ ਦਮਦਮੀ ਪੇਜ ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਰੋਜ਼ਾਨਾ CLASSICAL TIMES ਅਖਬਾਰ ਦੀ ਟੀਮ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਨੂੰ ਆਉਣ ਵਾਲੇ ਸਾਰੇ ਰਸਤਿਆਂ ਦੀ ਜਿਹੜੀ ਸਾਫ਼ ਸਫਾਈ ਮੁਹਿੰਮ ਚਲਾਈ ਹੋਈ ਹੈ, ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਕਿ ਆਪਾਂ ਸ਼ੁਰੂ ਕੀਤਾ ਸੀ ਸਤਿਗੁਰੂ ਸ੍ਰੀ ਰਵਿਦਾਸ ਚੌਂਕ ਤਲਵੰਡੀ ਸਾਬੋ ਤੋਂ, ਤੇਈ ਗਿਆਰਾਂ ਨੂੰ ਸ਼ੁਰੂ ਕੀਤੀ ਸੀ ਆਪਾਂ ਇਹ ਸੇਵਾ। ਸੋ ਆਪਣੀ ਇਸ ਇਲਾਕੇ ਦੇ ਵਿੱਚ ਸੇਵਾ ਹਜੇ ਚੱਲੀ ਜਾ ਰਹੀ ਹੈ, ਕਿਉਂਕਿ ਹਰ ਐਤਵਾਰ ਨੂੰ ਆਪਾਂ ਇਹ ਸੇਵਾ ਸ਼ੁਰੂ ਕਰਦੇ ਹਾਂ ਤੇ ਇਹ ਆਪਣੀ ਸੇਵਾ ਲਗਾਤਾਰ ਚੱਲ ਰਹੀ ਹੈ। ਸੋ ਸਾਡਾ ਜਿਹੜਾ ਮਕਸਦ ਹੈ ਵੀ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਆਉਣ ਵਾਲੇ ਸਾਰੇ ਰਸਤਿਆਂ ਨੂੰ ਹੌਲੀ ਹੌਲੀ ਹਰ ਐਤਵਾਰ ਜਿੰਨਾ ਵੀ ਹੋ ਸਕਦਾ ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰੀਏ। ਸੋ ਅਸੀਂ ਇਸ ਏਰੀਏ ਦੇ ਵਿੱਚ ਹੀ ਲੱਗੇ ਹੋਏ ਹਾਂ ਤੇ ਲਗਾਤਾਰ ਜਿਹੜਾ ਹੈਗਾ ਇੱਥੇ ਘਾਹ ਫੂਸ ਸੀ ਜਾਂ ਕਾਫੀ ਜਿਹੜਾ ਕੂੜਾ ਕਬਾੜ ਸੀ, ਉਹ ਸਾਰਾ ਅਸੀਂ ਹੌਲੀ ਹੌਲੀ ਕਸੀਏ ਨਾਲ ਤੇ ਜਾਂ ਅਸੀਂ ਜਿੰਨੇ ਛੋਟੇ ਛੋਟੇ ਪੌਦੇ ਜਿਹੜੇ ਹੈਗੇ ਆ ਉਹਨਾਂ ਦੀ ਕਟਿੰਗ ਕੀਤੀ ਹੈ, ਤੇ ਜਾਂ ਕਹਿ ਲਓ ਜੋ ਵੱਡੇ ਪੇੜ ਪੌਦੇ ਨੇ ਜਿਨ੍ਹਾਂ ਦਾ ਝੁਕਾਅ ਸੜਕ ਵੱਲ ਜ਼ਿਆਦਾ ਸੀ, ਉਹਨਾਂ ਦੀ ਅਸੀਂ ਹਲਕੀ ਫੁਲਕੀ ਕਾਂਟ ਛਾਂਟ ਕਰਕੇ ਇਸ ਇਲਾਕੇ ਨੂੰ ਸੁੰਦਰ ਬਣਾਉਣ ਦੇ ਵਿੱਚ ਲੱਗੇ ਹੋਏ ਹਾਂ। ਸੋ ਮੇਰੇ ਸਾਥੀ ਜਿੰਨੇ ਮੇਰੇ ਨਾਲ ਨੇ, ਦਰਸ਼ਨ ਜੈ, ਜਸਵੀਰ ਜੱਸੀ, ਸਾਡਾ ਘੁੰਮਣ ਵੀਰ ਤੇ ਜੀਵਨ ਸਿੰਘ ਵਾਲਾ ਤੋਂ ਸੀਰਾ ਜੀਵਨ ਸਿੰਘ ਵਾਲਾ ਤੇ ਹੋਰ ਸਾਡੇ ਸਾਥੀ ਹਰ ਐਤਵਾਰ ਨੂੰ ਸਾਡੇ ਨਾਲ ਇਹ ਸੇਵਾਵਾਂ ਦੇ ਰਹੇ ਨੇ। ਤੇ ਇਹ ਤੋਂ ਇਲਾਵਾ ਸਾਡੀ ਹੋਰ ਵੀ ਟੀਮ ਹੈ ਕੰਮ ਕਰ ਰਹੀ ਹੈ, ਜਿਵੇਂ ਕਿ ਇਸ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਵਿੱਚ ਲਗਭਗ ਸਾਨੂੰ ਸਤਾਈ ਅਠਾਈ ਦਿਨ ਹੋ ਗਏ ਲਗਾਤਾਰ ਉੱਥੇ ਸਾਡੀ ਸੇਵਾ ਚੱਲ ਰਹੀ ਹੈ। ਸੋ ਕਹਿਣ ਦਾ ਭਾਵ ਵੀ ਜਿੰਨੇ ਧਾਰਮਿਕ ਸਥਾਨ ਹੈ ਜਾਂ ਹੋਰ ਵੀ ਜਿੱਥੇ ਵੀ ਕੋਈ ਜ਼ਿਆਦਾ ਗੰਦਗੀ ਦਾ ਬੋਲਬਾਲਾ ਚੱਲ ਰਿਹਾ ਸੀ ਪਿਛਲੇ ਕਾਫੀ ਦਿਨਾਂ ਤੋਂ, ਅਸੀਂ ਉੱਥੇ ਆਪਣੀਆਂ ਸੇਵਾਵਾਂ ਦੇ ਕੇ ਉਸ ਇਲਾਕਿਆਂ ਨੂੰ ਸੁੰਦਰ ਬਣਾਉਣ ਦੇ ਵਿੱਚ ਲੱਗੇ ਹੋਏ ਹਾਂ। ਸੋ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਇਲਾਕਾ, ਇਹ ਖੰਡਾ ਚੌਂਕ ਨੂੰ ਆਉਂਦਾ ਗਾ ਸਤਿਗੁਰੂ ਸ਼੍ਰੀ ਰਵਿਦਾਸ ਮਹਾਰਾਜ ਦੇ ਚੌਂਕ ਵੱਲ ਤੋਂ। ਸੋ ਅਸੀਂ ਕਾਫੀ ਹੱਦ ਤੱਕ ਇੱਥੇ ਜਿਹੜੀ ਹੈਗੀ ਹੈ ਸਫਾਈ ਕਰ ਦਿੱਤੀ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ ਇਹ ਸਾਰਾ ਜਿਹੜਾ ਹੈਗਾ ਏਰੀਆ ਸੁੰਦਰ ਕਰਦੇ ਜਾਵਾਂਗੇ। ਸੋ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਿ ਸਾਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਆ। ਸੋ ਲਗਾਤਾਰ ਅਸੀਂ ਆਪਣੀਆਂ ਸੇਵਾਵਾਂ ਹਰ ਐਤਵਾਰ ਨੂੰ ਦਿੰਦੇ ਹਾਂ ਤੇ ਜਿਹੜਾ ਬੱਸ ਸਟੈਂਡ 'ਚ ਸਾਡਾ ਲਗਾਤਾਰ ਹੀ ਕੰਮ ਚੱਲਿਆ, ਜਿਹਨੂੰ ਕਿ ਲਗਭਗ ਛੱਬੀ ਸਤਾਈ ਦਿਨ ਹੋ ਗਏ, ਤੇ ਸਫਾਈ ਸਾਡੀ ਉੱਥੇ ਵੀ ਹੋ ਗਈ ਹੈ। ਹੁਣ ਅਸੀਂ ਪੇੜ ਪੌਦੇ ਲਾਉਣੇ ਆ ਬੱਸ ਸਟੈਂਡ 'ਚ, ਸਵਾ ਸੌ ਭਵਿੱਖ ਦੇ ਵਿੱਚ ਅੰਬ ਦਾ ਪੌਦਾ ਲਾਵਾਂਗੇ, ਕਿਉਂਕਿ ਹੁਣ ਠੰਡ ਹੈਗੀ ਤੇ ਜਿੰਨੇ ਵੀ ਜਿਹੜੇ ਪੌਦਿਆਂ ਦੇ ਮਾਹਰ ਨੇ ਉਹਨਾਂ ਦਾ ਕਹਿਣਾ ਵੀ ਆਪਾਂ ਫਰਵਰੀ ਦੇ ਵਿੱਚ ਜਾ ਕੇ, ਫਰਵਰੀ ਦੇ ਲਾਸਟ 'ਚ ਜਾ ਕੇ ਆਪਾਂ ਜਿਹੜੇ ਹੈਗੇ ਆ ਸਵਾ ਸੌ ਅੰਬਾਂ ਦਾ ਪੌਦਾ ਜਿਹੜਾ ਗਾ ਬੱਸ ਸਟੈਂਡ ਦੇ ਵਿੱਚ ਲਗਾਵਾਂਗੇ।
ਸੋ ਇਸ ਤਰ੍ਹਾਂ ਹੀ ਜਿੰਨੇ ਵੀ ਤਖਤ ਸਾਹਿਬ ਨੂੰ ਰਸਤੇ ਆਉਂਦੇ ਨੇ, ਪਹਿਲਾਂ ਅਸੀਂ ਉਹਨਾਂ ਦੀ ਸਾਫ਼ ਸਫਾਈ ਦਾ ਟੀਚਾ ਮਿੱਥਿਆ ਤੇ ਫਿਰ ਆਪਾਂ ਜਿਹੜਾ ਹੈਗਾ ਗੱਲ ਲਗਭਗ ਹਲਕਾ ਤਲਵੰਡੀ ਸਾਬੋ ਦੇ ਵਿੱਚ ਜਾਣੀ ਕਿ ਉਨਾਹਠ ਪਿੰਡ ਤਾਂ ਪੈਂਦੀ ਹੈ, ਇਹ ਤੋਂ ਇਲਾਵਾ ਅਸੀਂ ਹੋਰ ਪਿੰਡਾਂ ਨੂੰ ਵੀ ਆਪਣੇ ਨਾਲ ਕਵਰ ਕਰਾਂਗੇ। ਤੇ ਜਾਣੀ ਕਿ ਸਾਰੇ ਸਕੂਲਾਂ, ਕਾਲਜਾਂ, ਸ਼ਮਸ਼ਾਨ ਘਾਟਾਂ ਤੇ ਧਾਰਮਿਕ ਸਥਾਨਾਂ ਤੇ ਤੇ ਸੜਕਾਂ ਦੇ ਇਰਦ ਗਿਰਦ ਜਿੰਨੇ ਵੀ ਰਸਤੇ ਇੱਧਰ ਨੂੰ ਜਾਂਦੇ ਨੇ ਹੋਰਾਂ ਸ਼ਹਿਰਾਂ ਨੂੰ, ਤੇ ਲਗਭਗ ਸਵਾ ਲੱਖ ਅੰਬਾਂ ਦਾ ਪੌਦਾ ਸਾਡਾ ਹਲਕਾ ਤਲਵੰਡੀ ਸਾਬੋ ਵਿੱਚ ਲਾਉਣ ਦਾ ਜਿਹੜਾ ਸਾਡਾ ਟੀਚਾ ਮਿੱਥਿਆ ਗਿਆ, ਉਹ ਤਲਵੰਡੀ ਤੋਂ ਮੌੜ ਵੱਲ ਨੂੰ ਤੇ ਹੋਰ ਆਸੇ-ਪਾਸੇ। ਧੰਨਵਾਦ ਜੀ।